ਜਿੰਨੇ ਵੀ ਕਲਟ ਆ, ਡੇਰੇ ਆ, ਜਿਹੜੇ ਵੱਖ-ਵੱਖ ਸਮੇਂ ਦੇ, ਭਾਵੇਂ ਭਨਿਆਰਿਆਂ ਵਾਲਾ ਡੇਰਾ ਹੋਇਆ, ਤੇ ਇਹਦੇ 'ਚ ਮੈਂ ਇੱਕ ਹੋਰ ਦੱਸ ਦਿਆਂ ਗੱਲ, ਜਿੰਨੇ ਕੇਸ ਸਿੱਖ ਨੌਜਵਾਨਾਂ ਦੇ ਉੱਤੇ ਪਾਏ ਜਾਂਦੇ, ਜਦੋਂ ਤਾਂ ਭਨਿਆਰੇ ਵਾਲਾ ਬਾਬਾ ਸੀ ਉਦੋਂ ਇਹ ਲਿਖਿਆ ਜਾਂਦਾ ਸੀ ਉਹਦੇ 'ਚ ਵੀ ਇਹ ਉਹ ਬਾਬੇ ਨੂੰ ਮਾਰਨਾ ਚਾਹੁੰਦੇ ਸੀ। ਹਾਂ, ਉਹ ਮਾਰਨਾ ਚਾਹੁੰਦੇ ਸੀ, ਨਹੀਂ ਚਾਹੁੰਦੇ ਸੀ, ਅਟੈਂਪਟ ਲਈ ਨਹੀਂ ਹੋਈ, ਉਸ ਗੱਲ ਨਾਲ ਕੋਈ ਮਤਲਬ ਨਹੀਂ। ਉਹਦੇ ਵਿੱਚ ਇਹ ਲਿਖਣ ਦੇ ਨਾਲ ਹੀ ਉਹਦੇ 'ਚ ਸਪੈਸ਼ਲ ਐਕਟ ਜਿਹੜਾ ਲੱਗ ਜਾਣਾ, ਕਿਉਂਕਿ ਜਿਹੜਾ ਆਰਮਜ਼ ਐਕਟ ਆ, ਮੰਨ ਲਓ ਕਿਸੇ ਪ੍ਰਵਾਸੀ, ਲੁਧਿਆਣੇ ਦੇ ਵਿੱਚ ਬਹੁਤ ਪ੍ਰਵਾਸੀਆਂ ਨਾਲ ਭਰਿਆ ਹੋਇਆ, ਕਿਸੇ ਪ੍ਰਵਾਸੀ ਕੋਲੋਂ ਮਿਲ ਗਈ ਯੂਪੀ ਬਿਹਾਰ ਵਾਲੇ ਕੋਲ ਕੋਈ ਪਿਸਤੌਲ, ਤਾਂ ਉਹਦੀ 5-10 ਦਿਨਾਂ ਵੱਧ ਤੋਂ ਵੱਧ ਹਫ਼ਤੇ 'ਚ ਜ਼ਮਾਨਤ ਹੋ ਜਾਂਦੀ ਰਹੀ ਹੈ। ਤੇ ਜੇ ਕਿਸੇ ਸਿੱਖ ਕੋਲੋਂ ਮਿਲ ਗਈ ਪਿਸਤੌਲ ਉਸੇ ਤਰ੍ਹਾਂ ਦੀ, ਯੂਪੀ ਵਾਲੀ ਜਾਂ ਬਿਹਾਰ ਵਾਲੀ ਜਾਂ ਜਿਹੜੀ ਜਿਸ ਤਰ੍ਹਾਂ ਵੀ ਜਿਹਨੂੰ ਦੇਸੀ ਕੱਟਾ ਕਹਿੰਦੇ ਆ, ਕੰਟਰੀ ਮੇਡ, ਤਾਂ ਉਹਦੇ ਵਿੱਚ ਦੋ ਲਾਈਨਾਂ ਦਾ ਇਜ਼ਾਫਾ ਹੋਣਾ FIR ਦੇ ਵਿੱਚ ਕਿ ਇਹ ਦੇਸ਼ ਦੀ ਏਕਤਾ ਅਖੰਡਤਾ ਨੂੰ ਖਤਰਾ ਤੇ ਅਮਨ ਕਾਨੂੰਨ ਭਾਈਚਾਰੇ ਨੂੰ ਜਿਹੜਾ ਖਤਰਾ ਹੋਣ ਕਰਕੇ ਇਹ ਦੇਸ਼ ਦੀ ਏਕਤਾ ਲਈ ਇਹਦੇ 'ਚ ਜਿਹੜਾ ਸਪੈਸ਼ਲ ਐਕਟ UAPA ਲਾਇਆ ਜਾਂਦਾ। ਸੋ ਉਹ ਪ੍ਰਵਾਸੀ ਉਸ ਪਿਸਤੌਲ ਨੂੰ ਰੱਖਣ ਦੇ ਜੁਰਮ 'ਚ 3 ਦਿਨ 'ਚ ਬੇਲ 'ਤੇ ਆ ਜਾਂਦਾ ਤੇ ਹੋ ਸਕਦਾ ਉਹਦਾ ਕੇਸ ਵੱਧ ਤੋਂ ਵੱਧ ਸਜ਼ਾ ਉਹਨੂੰ 6 ਮਹੀਨੇ ਸਾਲ ਦੀ ਹੋਵੇ। ਦੂਸਰੇ ਪਾਸੇ ਜੇ ਕੋਈ ਸਿੱਖ ਨੌਜਵਾਨ ਜਾਂ ਕੋਈ ਪੋਲੀਟੀਕਲ ਐਕਟੀਵਿਸਟ ਹੈਗਾ, ਇਹ ਪੰਜਾਬ 'ਚ ਸਿੱਖ ਜਾਂ ਦੂਜੇ ਸਟੇਟਾਂ ਦੇ ਵਿੱਚ ਹੋਰ ਵੀ ਜਿਹੜੇ ਐਕਟੀਵਿਸਟ ਹੈਗੇ ਆ ਪੋਲੀਟੀਕਲ, ਸੋ ਉਹਦੇ ਕੋਲੋਂ ਮਿਲ ਕੇ ਜੋ UAPA ਲੱਗੀ, ਹੋ ਸਕਦਾ ਉਹਨੂੰ 3-4 ਸਾਲ ਜਿਹੜਾ ਹਾਈ ਕੋਰਟ ਤੋਂ ਵੀ ਬੇਲ ਨਾ ਮਿਲੇ ਤੇ ਉਹਨੂੰ ਬਾਅਦ ਦੇ ਵਿੱਚ ਕਹਿਣ ਵੀ ਇੱਕ ਮੇਰੇ ਕੋਲ ਕੇਸ ਸੀਗਾ, ਨੌਜਵਾਨ ਸੀ ਲੁਧਿਆਣੇ ਦਾ ਕੁਲਵੀਰ ਸਿੰਘ ਹੀਰਾ, ਉਹਨੂੰ ਆਰਮਜ਼ ਐਕਟ ਤੇ UAPA ਦੇ ਵਿੱਚ ਚਾਰਜ ਕੀਤਾ ਗਿਆ ਤੇ ਉਹਦਾ ਜਿਹੜਾ ਦੇਸੀ ਕੱਟਾ ਉਹਦੇ ਤੇ ਪਲਾਂਟ ਕੀਤਾ ਗਿਆ ਸੀਗਾ, ਉਹ ਜਦੋਂ ਕੋਰਟ 'ਚ ਪੇਸ਼ ਹੋਇਆ ਉਹ ਵੀ ਟੁੱਟਾ ਹੋਇਆ ਸੀ, ਸ਼ਾਇਦ ਉਹ ਕਬਾੜ ਦੇ ਵਿੱਚੋਂ ਲਿਆ ਕੇ ਪੁਲਿਸ ਨੇ ਪਾਇਆ ਸੀ ਤੇ ਉਹਦੀ ਹਾਈ ਕੋਰਟ 'ਚੋਂ ਬੇਲ ਵੀ ਨਹੀਂ ਹੋਈ। 4 ਸਾਲ ਦੀ ਕੈਦ ਤੋਂ ਬਾਅਦ ਉਹਨੂੰ ਟ੍ਰਾਇਲ ਕੋਰਟ ਨੇ UAPA 'ਚੋਂ ਬਰੀ ਕਰਤਾ ਤੇ ਆਰਮਜ਼ ਐਕਟ 'ਚ ਅੰਡਰਗੋਨ 3 ਸਾਲ ਸਜ਼ਾ ਕੀਤੀ, ਕਿਉਂਕਿ ਉਸ ਤਰ੍ਹਾਂ ਦੇ ਵੈਪਨ ਦੇ ਵਿੱਚ 3 ਸਾਲ ਤੋਂ ਬਾਅਦ ਸਜ਼ਾ ਨਹੀਂ ਸੀ। ਸੋ 4 ਸਾਲ ਕਟਾਉਣ ਤੋਂ ਬਾਅਦ ਉਹਨੂੰ 3 ਸਾਲ ਦੀ ਜਿਹੜੀ ਸਜ਼ਾ ਕੀਤੀ। ਇਹ ਦੇਖੋ ਤੁਸੀਂ ਕਿੱਦਾਂ ਦਾ ਜਿਹੜਾ ਡਿਫਰੈਂਸ ਹੈਗਾ ਵੀ ਜੇ ਸਿੱਖ ਦੇ ਕੋਲੋਂ ਫੜਿਆ ਗਿਆ। ਸੋ ਜਿਵੇਂ ਭਨਿਆਰੇ ਵਾਲੇ ਕਰਕੇ ਪਹਿਲਾਂ ਫੜਦੇ ਸੀ, ਬਾਅਦ ਦੇ ਵਿੱਚ ਇੱਕ ਆਸ਼ੂਤੋਸ਼ ਸੀਗਾ ਨੂਰ ਮਹਿਲ ਦਾ ਬਾਬਾ, ਉਹ ਅਜੇ ਤੱਕ ਫਰਿੱਜ 'ਚ ਰੱਖਿਆ ਹੋਇਆ ਸਾਂਭ ਕੇ, ਕਹਿੰਦੇ ਉੱਠਣਾ ਉਹਨੇ। ਇੱਕ ਫਿਰ ਸਰਸੇ ਵਾਲੇ ਬਾਬੇ ਕਰਕੇ 2015 ਤੋਂ ਜਦੋਂ ਮੈਂ ਕਿਹਾ 11 ਦੇ ਵਿੱਚ ਪੂਰੀ ਤਰ੍ਹਾਂ ਐਕਟਿਵ ਹੋਇਆ ਪ੍ਰੈਕਟਿਸ ਦੇ ਵਿੱਚ, ਤਾਂ 2015 ਤੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਜਿੰਨੇ ਵੀ ਕੇਸ, ਭਾਵੇਂ UAPA ਦੇ ਹੋਣ, ਭਾਵੇਂ NIA ਦੇ ਇਨਵੈਸਟੀਗੇਸ਼ਨ ਕਰਨ ਵਾਲੇ ਹੋਣ, ਬਹੁਤੇ ਕੇਸ ਜਿਨ੍ਹਾਂ ਦੇ ਵਿੱਚ ਕੋਈ ਰਿਕਵਰੀ ਨਹੀਂ ਹੁੰਦੀ ਜਾਂ ਮਾੜੀ ਮੋਟੀ ਰਿਕਵਰੀ ਹੁੰਦੀ, ਕੋਈ ਅਕਰੈਂਸ ਨਹੀਂ ਹੁੰਦੀ, ਉਹਦੇ ਵਿੱਚ ਇਹ ਦੋ ਗੱਲਾਂ ਲਿਖ ਦਿੱਤੀਆਂ ਜਾਂਦੀਆਂ ਕਿ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਣਾ ਚਾਹੁੰਦੇ ਸੀ। ਇੱਕ ਮੈਂ ਉਹਦੇ 'ਚ ਇੰਸਟੈਂਸ ਦੱਸਣਾ ਚਾਹੁੰਦਾ, ਮੈਂ ਨਵੇਂ ਸ਼ਹਿਰ ਦੇ ਵਿੱਚ ਇੱਕ ਕੇਸ ਸੀ ਤੇ ਉੱਥੇ UAPA ਨਾਲ 121 waging war against Government of India Arms Act ਸੀ। ਪੰਜ ਬੰਦੇ ਸੀ, ਉਹਦੇ 'ਚ ਦੋ ਬੰਦਿਆਂ ਕੋਲ ਇੱਕ ਇੱਕ ਦੇਸੀ ਕੱਟੇ ਦੀ ਰਿਕਵਰੀ ਦਿਖਾਈ ਗਈ ਸੀ। ਸੋ ਮੈਂ ਚਾਰਜ ਤੇ ਆਰਗੂਮੈਂਟ ਕਰ ਰਿਹਾ ਸੀਗਾ। ਮੈਂ ਕਿਹਾ ਜੱਜ ਸਾਹਿਬ ਵੀ ਦੇਖੋ, 121 waging war against Government of India, 121 ਇਹ attempt to waging war, UAPA terror act, ਤੇ ਉਹਦੇ ਵਿੱਚ ਲਾਸਟ 'ਚ ਚਲਾਨ ਚਾਰਜ ਸ਼ੀਟ 'ਚ ਪੁਲਿਸ ਨੇ ਲਿਖਿਆ ਸੀ ਕਿ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਸਾਜ਼ਿਸ਼ ਰਚ ਰਹੇ ਸਨ। ਉਹ ਮੈਂ ਕਿਹਾ ਜੀ, ਜੇ ਸਾਜ਼ਿਸ਼ ਰਚ ਵੀ ਰਹੇ ਸਨ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਜੇ ਮਾਰ ਵੀ ਦਿੰਦੇ ਤਾਂ ਫਿਰ 302 ਲੱਗਣੀ ਸੀ। ਦੇਸ਼ ਦੇ ਖਿਲਾਫ ਜੰਗ ਦਾ ਐਲਾਨ ਕਿਵੇਂ ਹੋ ਗਿਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਮਾਰਨ ਦਾ ਸੋਚਣਾ? ਕੀ ਇਹ ਦੇਸ਼ ਮੰਨਦਾ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਹੈ ਦੇਸ਼ ਹਿੱਤ ਦੇ ਵਿੱਚ ਸੀ ਇੰਡੀਆ ਦੇ, ਇਸ ਕਰਕੇ ਜਿਹੜਾ ਉਹਨੂੰ ਮਾਰੂਗਾ ਤੇ ਉਹ ਦੇਸ਼ ਦੇ ਖਿਲਾਫ ਜੰਗ ਦਾ ਐਲਾਨ ਮੰਨਿਆ ਜਾਊਗਾ? ਇਸ ਗੱਲ ਨੂੰ ਲੈ ਕੇ ਬਹੁਤੀਆਂ ਕੋਰਟਾਂ ਜਾਂ ਉਹ ਜੱਜ ਵੀ ਸ਼ਰਮਿੰਦਾ ਹੋਇਆ। ਉਹਨੇ ਕਿਹਾ, ਦੇਖੋ ਵਕੀਲ ਸਾਹਿਬ, ਇਹ ਤੁਸੀਂ ਸਮਝਦੇ ਹੀ ਹੋ, ਮੈਂ ਡਿਸਚਾਰਜ ਕਰ ਨਹੀਂ ਸਕਦਾ, ਹੋ ਸਕਦਾ ਤੁਹਾਡਾ ਕੇਸ ਲਾਸਟ ਦੇ 'ਚ ਬਰੀ ਹੋ ਜਾਵੇ, ਪਰ ਮੈਂ ਚਾਰਜ ਦੇ ਉੱਤੇ ਤੁਹਾਨੂੰ ਕੋਈ ਜਿਹੜਾ ਉਹ ਰਿਲੀਫ ਨਹੀਂ ਦੇ ਸਕਦਾ। ਸੋ ਇਸ ਤਰ੍ਹਾਂ ਦੇ ਹਾਲਾਤ ਉੱਥੇ ਬਣੇ ਹੋਏ ਨੇ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਨੂੰ ਆਧਾਰ ਬਣਾ ਕੇ ਪਹਿਲਾਂ ਤੁਸੀਂ ਏਜੰਸੀਜ਼ ਨੇ, ਸਰਕਾਰ ਨੇ ਬੇਅਦਬੀਆਂ ਕਰਾਈਆਂ, ਫਿਰ ਉਹਦਾ ਕੋਈ ਇਨਸਾਫ ਨਹੀਂ ਦਿੱਤਾ। ਫਿਰ ਜੇ ਸਿੱਖ ਨੌਜਵਾਨ ਕੋਈ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ ਜਾਂ ਕੋਈ ਕਿਸੇ ਤਰ੍ਹਾਂ ਦੀ ਐਕਟੀਵਿਟੀ ਕਰ ਰਿਹਾ ਤੇ ਉਹਨਾਂ ਨੂੰ UAPA ਦੇ ਵਿੱਚ ਜਿਹੜਾ ਡੱਕਿਆ ਜਾ ਰਿਹਾ ਤੇ ਉਹਨਾਂ ਨੂੰ ਕਿਹਾ ਜਾ ਰਿਹਾ ਵੀ ਜੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣੀਆਂ ਚਾਹੁੰਦੇ ਆ ਤਾਂ ਉਹ ਦੇਸ਼ ਦੇ ਖਿਲਾਫ ਜੰਗ ਦਾ ਐਲਾਨ ਮੰਨਿਆ ਜਾਊਗਾ। ਸੋ ਇਸ ਤਰ੍ਹਾਂ ਦੀ ਜਿਹੜਾ ਉੱਥੇ ਸਿਸਟਮ ਡਿਵੈਲਪ ਹੁੰਦਾ, ਅਸੀਂ ਭਾਵੇਂ ਉੱਤੇ ਚਾਰਾਜੋਈ ਕਰਦੇ ਆ, ਉਹ ਕੇਸ ਅਲਟੀਮੇਟਲੀ ਬਾਅਦ ਦੇ ਵਿੱਚ ਬਰੀ ਹੋ ਗਿਆ ਪਿਛਲੇ 2 ਮਹੀਨੇ ਪਹਿਲਾਂ। ਤਿੰਨ ਸੀਗੇ ਉਹਦੇ 'ਚ ਸਿੰਘ, ਗੁਰਦਿਆਲ ਸਿੰਘ, ਜਗਰੂਪ ਸਿੰਘ ਤੇ ਸਤਵਿੰਦਰ ਸਿੰਘ। ਜਦੋਂ ਕੇਸ ਪਾਇਆ ਗਿਆ ਸੀ, ਉਹ ਇਸ ਤਰ੍ਹਾਂ ਵੱਡਾ ਬਣਾਇਆ ਗਿਆ ਸੀ ਵੀ ਜਿਸ ਤਰ੍ਹਾਂ ਜੇ ਇਹ ਬੰਦੇ ਨਾ ਫੜੇ ਹੁੰਦੇ ਤੇ ਸ਼ਾਇਦ ਦੇਸ਼ ਦੇ ਤਿੰਨ ਚਾਰ ਟੋਟੇ ਹੋ ਜਾਣੇ ਸੀ।